ਮਿਲਦਾ, ਹੈ ਨਾ ਜੀ। ਤੇ ਮੈਂ ਕਿਹਾ ਇਹ ਨਾ ਰੱਖੋ ਯਾਰ, ਇਹ ਰੱਖੋ ਵੀ ਉਹ ਬੰਦੇ ਯਾਰ ਕਿਸੇ ਇਸ ਮੁਕਾਮ 'ਤੇ ਪਹੁੰਚੇ ਆ, ਉਹ ਇੱਕ ਗੱਲ ਨਾਲ ਨਹੀਂ ਪਹੁੰਚੇ, ਉਹਨਾਂ 'ਚ ਪਤਾ ਨਹੀਂ ਕਿੰਨੀਆਂ ਗੱਲਾਂ ਪਿੱਛੇ ਤੁਰੀਆਂ ਆਉਂਦੀਆਂ ਹੋਣਗੀਆਂ, ਹੈ ਨਾ ਜੀ।
ਨਹੀਂ ਦਿਖੀਆਂ ਉਹ ਅਲੱਗ ਗੱਲ ਹੈ।
ਤਾਂ ਉੱਥੇ ਜਾ ਕੇ ਉਹ ਉਸ ਮੁਕਾਮ 'ਤੇ ਜਾਂਦੇ, ਹੈ ਨਾ। ਫਿਰ ਇਹ ਦੁਆ ਕਰੋ ਵੀ ਮਾਲਕ ਸਾਨੂੰ ਵੀ ਇਸ ਗੱਲ ਦੀ ਸੋਝੀ ਦੇਵੇ ਜਾਂ ਅਸੀਂ ਵੀ ਥੋੜ੍ਹਾ ਅੱਛਾ ਕੰਮ ਕਰੀਏ ਵੀ ਕੰਮ ਦੇ ਲੈਵਲ 'ਤੇ ਅਸੀਂ ਆ ਕੇ ਹੁਣ ਉੱਥੇ ਤੱਕ ਪਹੁੰਚ ਸਕੀਏ, ਹੈ ਨਾ ਜੀ।
ਬਿਲਕੁਲ।
ਅਤੇ ਇਹ ਹੋਣਾ ਚਾਹੀਦਾ, ਨਾ ਕਿ ਅਸੀਂ ਐਵੇਂ ਬਿਨਾਂ ਗੱਲੋਂ ਮੇਰੇ ਵਰਗੇ ਨੂੰ ਆਪ ਕੁਛ ਆਉਂਦਾ ਨਹੀਂ, ਦੂਜੇ ਨੇ ਗੱਲਾਂ ਕਰੀ ਜਾਵੇ, ਐਵੇਂ ਟੌਰ ਬਣਾਉਣ ਨੂੰ, ਆਪਣੀ ਟੌਰ ਬਣਾ ਕੇ ਚਾਰ ਬੰਦਿਆਂ 'ਚ ਵਾਹ ਵਾਹ ਲੈਣ ਨੂੰ। ਪਰ ਉਹ ਮੈਂ ਹਮੇਸ਼ਾ ਹੀ ਆਪਣੇ ਜਿਹੜੇ ਮੈਨੂੰ ਕੋ ਮਿਲਣ ਆਉਂਦੇ ਆ, ਜੇ ਕੋਈ ਪੁੱਛੇ, ਮੈਂ ਕਹਿੰਦਾ ਯਾਰ ਆਹ ਗੱਲ ਜ਼ਰੂਰ ਕਰਿਆ ਕਰੋ, ਬਾਕੀ ਮਾਲਕ ਨੇ ਦੇਣਾ ਸਭ ਨੂੰ, ਮਿਹਨਤ ਆ, ਮਿਹਨਤ ਨਾ ਬੰਦਾ ਛੱਡੇ।
ਬਈ ਅੱਜ ਕੱਲ੍ਹ ਦੇ ਜਿਹੜੇ ਨਵੇਂ ਆਰਟਿਸਟ ਨੇ ਉਹ ਵੀ ਤੁਹਾਡਾ ਨਾਮ ਲੈਂਦੇ ਨੇ, ਤੁਹਾਨੂੰ ਮਿਲਣ ਨੂੰ ਤਰਸਦੇ ਨੇ ਜਾਂ ਤੁਹਾਡੇ ਮਤਲਬ ਤੁਹਾਨੂੰ ਉਸਤਾਦ ਕਹਿੰਦੇ ਨੇ ਆਪਣਾ।
ਉਹ ਮੇਰੇ ਬੁਢਾਪੇ ਦਾ ਲਿਹਾਜ਼ ਕਰਦੇ ਆ।
<laughs> ਨਹੀਂ ਨਹੀਂ, ਸੱਚੀ ਬਾਈ, ਮੈਂ ਤੁਹਾਡੀ ਲਾਈਨ 'ਚੋਂ ਵੀ ਨਹੀਂ ਹੈਗਾ ਭਾਜੀ, ਮੈਂ ਤੁਹਾਨੂੰ ਇੰਨਾ ਪਿਆਰ ਕਰਦਾ।
ਨਹੀਂ ਬਿਲਕੁਲ, ਮੈਨੂੰ ਬਹੁਤ ਨਹੀਂ ਅਨਮੋਲ ਜੀ, ਮੈਨੂੰ ਸੱਚੀ ਬਹੁਤ ਬੱਚੇ ਮਿਲਦੇ ਆ, ਬਹੁਤ ਨਵੇਂ ਮੁੰਡੇ ਮਿਲਦੇ ਆ, ਹਨਾ, ਉਹ ਇੰਨਾ ਕੁ ਪਿਆਰ ਕਰਦੇ ਆ।
ਮੈਨੂੰ ਇੱਕ ਨਾਮ ਯਾਦ ਹੈ, ਨਰਿੰਦਰ ਬਾਠ ਬਾਈ ਤੁਹਾਨੂੰ ਬਹੁਤ ਪਿਆਰ ਕਰਦੇ ਨੇ।
ਹਾਂਜੀ ਹਾਂਜੀ,
ਅੱਜ ਤੋਂ ਵੀ 5-7 ਸਾਲ ਪਹਿਲਾਂ ਮੈਂ ਕੋਈ ਗਾਣਾ
ਬਾਠਾਂ ਵਾਲਾ।